ਲਓ ਜੀ, ਆਪਾਂ ਬਣਾ ਲਈ ਅਜੂਨੀ ਦੀ ਅੱਜ। ਅਜੂਨੀ ਦੇ ਸਕੂਲ ਹੈਗਾ ਹੈ ਯੈਲੋ ਡੇ। ਯੈਲੋ ਡੇ ਤੇ ਆਪਾਂ ਦੇਖੋ ਕੀ ਬਣਾਇਆ ਆ। ਅਜੂਨੀ ਅਜੂਨੀ ਥੋੜਾ ਸਕੂਲ ਪੜਨ ਜਾਂਦੀ ਹੈ। ਹਮ ਜਾਤੇ ਹੈ ਹਮ। ਛੁੱਟੀਆਂ ਦਾ ਹੌਲੀਡੇ ਵੀ ਮੈਂ ਆਪ ਕੀਤਾ ਸਾਰਾ ਅਜੂਨੀ ਦਾ। ਬਸ ਓਨਲੀ ਇਹਨੇ ਉਹ ਕੀਤੇ, ਕਲਰਸ ਵਗੈਰਾ ਕੀਤੇ ਸਾਰੇ। ਗੁੱਡ ਮਾਰਨਿੰਗ ਜੀ, ਹੈਪੀ ਸੰਡੇ ਸਾਰਿਆਂ ਨੂੰ। ਵਾਹਿਗੁਰੂ ਸੰਡੇ ਵਾਲੇ ਦਿਨ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਰਹੋ। ਤੇ ਲਓ ਜੀ, ਆਪਾਂ ਕਰਨ ਲੱਗੇ ਹੈਗੇ ਆ ਗੈਸ ਦੇ ਚੁੱਲ੍ਹੇ ਜਿਹੜੇ ਹੈਗੇ ਸੀ ਉਹ ਆਪਾਂ ਸਾਫ਼ ਸਫਾਈ ਕੀਤੀ ਆ ਤੇ ਸਵਾ ਨੌ ਵਜੇ ਦਾ ਟਾਈਮ ਹੋ ਗਿਆ। ਹੁਣ ਆਪਾਂ ਲੱਗੇ ਸੀਗੇ, ਆਪਣੇ ਨਾਲ ਚਾਹ ਪਈ ਹੋਈ ਸੀ, ਆਪਾਂ ਕਿਹਾ ਕਿ ਕਿਉਂ ਨਾ ਉਸਨੂੰ ਗਰਮ ਕਰ ਲਿਆ, ਕਿਉਂਕਿ ਅਜੂਨੀ ਅਜੇ ਸੁੱਤੀ ਪਈ ਆ, ਤਾਂ ਕਰਕੇ ਫਿਰ ਉਹ ਉੱਠਦੀ ਆ, ਫਿਰ ਉਸਦੀ ਮਨਪਸੰਦ ਦਾ ਆਪਾਂ ਨੂੰ ਖਾਣਾ ਜਿਹੜਾ ਹੈਗਾ ਉਹ ਬਣਾਉਣਾ ਪੈਣਾ ਹੈਗਾ। ਵੈਸੇ ਉਸ ਉਹ ਉੱਠ ਗਈ ਸੀਗੀ ਪਹਿਲਾਂ, ਬਟ ਫਿਰ ਉਹ ਨਹਾ ਕੇ, ਹੈ ਨਾ, ਮੈਂ ਉਸਨੂੰ ਨਹਾਤਾ। ਅੱਜ ਉਹ ਸੁਬਾਹ ਜਲਦੀ ਉੱਠ ਖੜ੍ਹੀ ਸੀਗੀ। ਫਿਰ ਮੈਂ ਉਸਨੂੰ ਨਹਿਲਾ ਕੇ ਅਤੇ ਮੈਂ ਕਰ ਦਿੱਤਾ ਜੀ ਉਹ ਨਵਾ ਕੇ, ਤੇ ਉਹ ਗਈ ਫਿਰ ਸੌਂ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿਉਂਕਿ ਅੰਦਰ ਮੈਂ ਪੋਚੇ ਵਗੈਰਾ ਝਾੜੂ ਪੋਚਾ ਕੀਤਾ ਹੋਇਆ ਸੀਗਾ ਅਤੇ ਝਾੜੂ ਪੋਚਾ ਕਰਕੇ ਅਤੇ ਮੈਂ ਨਹਾਉਂਦੀ ਪਈ ਸੀਗੀ, ਉਹ ਵੀ ਮੇਰੇ ਆਉਂਦੇ ਨੂੰ ਸੋ ਗਈ। ਤੇ ਲਓ ਜੀ, ਆਪਾਂ ਕਰਦੇ ਥੋੜ੍ਹੀ ਜਿਹੀ ਚਾਹ ਗਰਮ, ਫਿਰ ਬਣਾਵਾਂਗੇ ਆਪਾਂ ਜੂਨੀ ਦੀ ਫੇਵਰੇਟ ਖਾਣਾ। ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਆਪਣਾ ਅੱਜ ਦਾ ਜਿਹੜਾ ਵੀਡੀਓ ਹੈਗਾ ਆ ਰਸੋਈ ਤੋਂ ਸ਼ੁਰੂ, ਆਪਣੇ ਪੇਟ ਤੋਂ ਸ਼ੁਰੂ, ਠੀਕ ਆ ਜੀ। ਤੇ ਆਪਾਂ ਤੁਹਾਡੀ ਜਿਹੜੀ ਨਾਲ ਅੱਜ ਦੇ ਸੰਡੇ ਦਾ ਦਿਨ ਆ ਤੇ ਬਹੁਤ ਵਧੀਆ ਵਾਹਿਗੁਰੂ ਨੇ ਦਿਨ ਚੜਾਇਆ। ਵਾਹਿਗੁਰੂ ਸਾਰਿਆਂ ਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ। ਮੈਂ ਜਾਣਾ ਸੀਗਾ ਸੂਟ ਦੇਖਣ, ਬਟ ਕੀ ਕਰਾਂ, ਭਾਈ ਲੰਘ ਗਿਆ ਸੂਟਾਂ ਵਾਲਾ, ਕਿਉਂਕਿ ਅਜੂਨੀ ਸੁੱਤੀ ਪਈ ਆ। ਫਿਰ ਮੈਂ ਉਸਨੂੰ ਇਕੱਲੇ ਛੱਡ ਕੇ ਜਾ ਨਹੀਂ ਸਕਦੀ ਹੈਗੀ, ਮੈਂ ਉਸਨੂੰ ਨਾਲ ਹੀ ਲੈ ਕੇ ਜਾਂਦੀ ਹੁੰਦੀ ਹਾਂ। ਬਟ ਹੁਣ ਉਹ ਸੋ ਰਹੀ ਆ। ਇੱਕ ਦਿਲ ਕਰਦਾ ਹੈ ਕਿ ਜਲਦੀ ਜਲਦੀ ਭੱਜ ਕੇ ਚਲੇ ਜਾਵਾਂ ਅਤੇ ਇੱਕ ਦਿਲ ਕਰਦਾ ਹੈ ਕਿ ਕੀ ਕਰਾਂ, ਸਮਝ ਨਹੀਂ ਲੱਗਣ ਡਈ ਕੁਛ ਵੀ। ਅਤੇ ਜਾਂਦੀ ਹਾਂ, ਹਾਂਜੀ ਹਾਂ, ਮੈਂ ਜਾ ਕੇ ਆਉਂਦੀ ਹਾਂ, ਦੇਖਦੀ ਹਾਂ ਕੀ ਬਣਦਾ ਕੀ ਨਹੀਂ ਬਣਦਾ। ਚਾਹ ਆਪਣੀ ਗਰਮ ਹੋ ਗਈ, ਆਪਾਂ ਰੱਖਤੀ ਗਰਮ ਚਾਹ। ਸੂਟ ਦੇਖ ਕੇ ਆਉਂਦੇ ਹਾਂ ਪਹਿਲਾਂ ਆਪਾਂ ਤੇ।
ਅਜੂਨੀ, ਅਜੂਨੀ। ਲਓ ਜੀ, ਆਪਣੇ ਸਾਰੇ ਕੰਮ ਧੰਦੇ ਜਿਹੜੇ ਹੈਗੇ ਨੇ ਹੋ ਗਏ ਨੇ। ਸੰਡੇ ਦਾ ਦਿਨ ਤੇ ਅਜੂਨੀ ਦੇਖੋ ਸੁੱਤੀ ਪਈ ਆ। ਅਜੂਨੀ ਬੱਤਾ, ਜੂਨੀ ਨਾਨੀ ਘਰੇ ਜਾਣਾ? ਅਜੂਨੀ, ਜੂਨਾ, ਨਾਨੀ ਘਰੇ ਚਲੀਏ? ਜੂਨੀ, ਜੂਨੀ, ਨਾਨੀ ਘਰੇ ਚਲੀਏ? ਅਜੂਨੀ ਕਹਿੰਦੀ ਮੰਮਾ ਪਹਿਲਾਂ ਨਹਾ ਲਾ, ਤੇ ਮੈਂ ਨਹਾ ਵੀ ਲਿਆ। ਅਜੂਨੀ ਨੇ ਸੋ ਲਿਆ, ਮੈਂ ਨਹਾ ਲਿਆ। ਤੇ ਚਲੋ ਆਜੋ ਚਲੀਏ, ਆਜੋ ਜਲਦੀ ਉਠੋ, ਜੂ ਗੈਟ ਅਪ ਨਾ ਆਓ ਪੁੱਤ, ਆਜੋ ਆਪਾਂ ਚੱਲੇ ਆ ਸੂਟ ਦੇਖਣ। ਉੱਠੋ ਉੱਠੋ ਜਲਦੀ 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 ਜਲਦੀ। ਚੁੰਨੀ ਲੈ ਲਈਏ, ਚੁੰਨੀ ਲੈ ਲਈਏ, ਚੁੰਨੀ ਤੇ ਲੈ ਲੈਂਦੇ, ਚੁੰਨੀ ਲੈ ਲੈਂਦੇ, ਚੁੰਨੀ ਲੈ ਲਈਏ। ਪਾਸੇ ਲੈ ਫੋਨ ਕਰਕੇ ਨਾ ਦੇਣਾ ਜਲਦੀ, ਪਾਸੇ ਸਾਈਡ ਤੇ ਕਰ, ਸਾਈਡ ਤੇ ਕਰ। ਆਪਾਂ ਹੋ ਗਏ ਤਿਆਰ, ਹੁਣ ਚੱਲੇ ਆਪਾਂ ਸੂਟ ਦੇਖਣ, ਤੁਹਾਨੂੰ ਵੀ ਦਿਖਾਉਂਦੇ ਆ ਸੂਟ ਸੋਹਣੇ ਸੋਹਣੇ। ਅਜੂਨੀ ਸਾਡੀ ਦਾ ਹਾਲ ਵੇਖ ਲਓ। ਓਏ ਤੂੰ ਕੋਈ ਨੀ ਮੇਰਾ ਛੱਡ, ਐ ਐ ਨਹੀਂ ਕਰਨਾ। ਚੱਲ ਆ ਜਾ, ਆ ਜਾ, ਫੜ ਫੜ ਉਂਗਲ ਉਂਗਲ ਫੜ। ਆਹ ਦਿਖਾ, ਸਾਡੇ ਬੱਚੇ ਜਿਹੜੇ ਨਾ ਇਹ ਬੜੀਆਂ ਖਰਾਬੀਆਂ ਕਰਦੇ। ਆਪਾਂ ਗਏ ਸੀਗੇ ਆ, ਆਣ ਕੇ ਆਪਾਂ ਰੋਟੀ ਪਾਣੀ ਖਾਣ ਲੱਗ ਪਏ। ਰੋਟੀ ਪਾਣੀ ਖਾ ਕੇ, ਚਾਹ ਚੂਹ ਪੀ ਕੇ, ਤੇ ਹੁਣ ਜੀ ਆਪਣੀ ਪੈਣ ਦੀ ਤਿਆਰੀ ਸੀਗੀ, ਤੇ ਆਪਾਂ ਕਿਹਾ ਕਿ ਚੱਲ ਪੈਂਦੇ ਹਾਂ ਘੜੀ। ਤੇ ਆਪਾਂ ਨੂੰ ਸੂਟ ਦੇਖਣ ਗਏ ਸੀਗੇ, ਬਟ ਸੂਟ ਪਸੰਦ ਜੇ ਨਹੀਂ ਆਏ ਹੈਗੇ। ਮਨ ਸੈਡ ਜਿਹਾ ਹੋ ਗਿਆ ਵੇਖ ਕੇ, ਕਿਉਂਕਿ ਕਲਰ ਸੀਗੇ ਲਾਲ, ਪੀਲੇ, ਗੁਲਾਬੀ, ਚਿੱਟੇ, ਇਸ ਤਰ੍ਹਾਂ ਦੇ ਸੂਟ ਸੀਗੇ, ਉਹ ਵਧੀਆ ਨਹੀਂ ਲੱਗੇ ਹੈਗੇ ਆਪਾਂ ਨੂੰ। ਆਪਾਂ ਤਾਂ ਕਰਕੇ ਕੋਈ ਨਹੀਂ ਲਿੱਤਾ ਹੈਗਾ। ਵੈਸੇ ਮੈਂ ਦੋ ਸੂਟ ਪਹਿਲਾਂ ਲਿੱਤੇ ਹੈਗੇ ਆ, ਉਹ ਜੇ ਮੇਰੇ ਸਟਿਚ ਕਰਨ ਵਾਲੇ ਪਏ ਆ। ਆਪਾਂ ਕਿਹਾ ਕਿ ਪਹਿਲਾਂ ਉਹਨਾਂ ਨੂੰ ਸਟਿਚ ਕਰ ਲਈਏ। ਚਾਰ ਸੂਟ ਮੇਰੇ ਸਟਿਚ ਕਰਨ ਵਾਲੇ ਪਏ ਆ ਤੇ ਗਰਮੀਆਂ ਵਾਲੇ। ਤੇ ਇੱਕ ਮੈਂ ਕਹਿੰਦੀ ਹਾਂ ਕਿ ਕੀ ਕਰਨੇ ਆ, ਹੈ ਨਾ। ਤੇ ਫਿਰ ਮੈਨੂੰ ਹੁੰਦਾ ਹੈ ਕਿ ਚੱਲ ਸਸਤਾ ਜਿਹਾ ਕੱਪੜਾ ਜਿਹੜਾ ਹੁੰਦਾ ਨਾ, ਉਹ ਵਧੀਆ ਰਹਿੰਦਾ ਗਰਮੀਆਂ ਦੇ ਵਿੱਚ ਖਾਸ ਕਰਕੇ। ਤੇ ਫਿਰ ਮੈਂ ਲੈ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਮੈਂ ਹੌਲੀ ਹੌਲੀ ਜਿਹੜੇ ਸਟਿਚ ਕਰ ਲੈਂਦੀ ਹੁੰਦੀ ਹਾਂ ਆਪਣੇ ਸੂਟ, ਕਿਉਂਕਿ ਮੈਂ ਵੈਸੇ ਆਲਰੇਡੀ ਜ਼ਿਆਦਾ ਪਾਉਂਦੀ ਹੈਗੀ ਰੈਡੀਮੇਡ ਸੂਟ। ਮੈਨੂੰ ਰੈਡੀਮੇਡ ਸੂਟ ਹੀ ਜਿਹੜੇ ਉਹ ਵਧੀਆ ਲੱਗਦੇ ਆ। ਮੈਂ ਰੈਡੀਮੇਡ ਸੂਟ ਹੀ ਜ਼ਿਆਦਾ ਪਾਉਂਦੀ ਹੁੰਦੀ ਹਾਂ ਅਤੇ ਸਟਾਈ ਸਿਲਾਈ ਜਿਹੜੇ ਕੀਤੇ ਹੁੰਦੇ ਆ।
ਤੇ ਆਹ ਜਿਹੜੇ ਸੂਟ ਇਹ ਆਪਾਂ ਪਿਛਲੇ ਸਾਲ ਲਿਆ ਸੀ, ਐਤਕੀ ਆਪਾਂ ਘਰੇ ਪਾ ਲਿਆ ਹੈ। ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ। ਟੁੱਟ ਗਿਆ। ਚਲੋ ਜੀ, ਅਜੂਨੀ ਨੇ ਇਹਦੀ ਧੌਣ ਜਿਹੜੀ ਹੈਗੀ ਉਹ ਲਾਹ ਦਿੱਤੀ ਹੈ। ਧੌਣ ਪਤਾ ਨਹੀਂ ਕਿੱਥੇ ਗਵਾਈ ਹੈ। ਤੇ ਲਓ ਜੀ, ਅਜੂਨੀ ਗਈ ਸੋ, ਆਪਾਂ ਗਏ ਉੱਠ। ਅਜੂਨੀ ਪਹਿਲਾਂ ਖੇਡਦੀ ਸੀਗੀ, ਖੇਡਦੀ ਖੇਡਦੀ ਗਈ ਸੋ। ਹੁਣ ਪਾਇਆ ਸੀ ਅੰਗੂਠਾ ਮੂੰਹ 'ਚ, ਆਪਾਂ ਦਿੱਤਾ ਕੱਢ। ਚਾਹ ਪੀ ਕੇ ਤੇ ਇੰਨੀ ਨੀਂਦ ਆਉਂਦੀ ਹੈ, ਸੱਚੀ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ। ਕਿਹਨੂੰ ਚਾਹ ਪੀ ਕੇ ਨੀਂਦ ਆਉਂਦੀ ਹੈ? ਮੈਨੂੰ ਤੇ ਚਾਹ ਪੀ ਕੇ ਇੰਨੀ ਨੀਂਦ ਆਉਂਦੀ ਨਾ, ਜੀ ਕਰਦਾ ਵੀ ਸੌਂ ਜਾ। ਵੈਸੇ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਤੇ ਜਦੋਂ ਮੈਂ ਚਾਹ ਪੀ ਕੇ ਸੌਂ ਜਾਂਦੀ ਹਾਂ ਨਾ, ਰੋਟੀ ਖਾ ਕੇ ਵੀ ਨਹੀਂ ਮੈਨੂੰ ਨੀਂਦ ਆਉਂਦੀ ਹੈਗੀ ਇੰਨੀ। ਜਦੋਂ ਮੈਂ ਚਾਹ ਪੀ ਕੇ, ਸਵੇਰ ਦੀ ਚਾਹ, ਰੋਟੀ ਖਾ ਕੇ, ਚਾਹ ਪੀ ਕੇ ਮੈਂ ਸੌਂ ਜਾਂਦੀ ਹਾਂ ਨਾ, ਮੈਨੂੰ ਇੰਨੀ ਜ਼ਿਆਦਾ ਨੀਂਦ ਆਉਂਦੀ ਹੈ ਕਿ ਬਹੁਤ ਜ਼ਿਆਦਾ ਨੀਂਦ ਆਉਂਦੀ, ਪਤਾ ਹੀ ਨਹੀਂ ਹੁੰਦਾ ਕਿ ਕਿੱਥੇ ਪਈ ਕਿੱਥੇ ਨਹੀਂ। ਅੱਜ ਮੈਂ ਬਰਾਂਡੇ ਦੇ ਵਿੱਚ ਹੀ ਪਈ ਰਹੀ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਿੱਥੇ ਸ਼ਾਮਾਂ ਪੈ ਗਈਆਂ। ਹੁਣ ਆਪਾਂ ਉੱਠੇ ਹਾਂ ਤੇ ਚਾਹ ਚੂਹ ਬਣਾ ਕੇ, ਹੁਣ ਵੈਸੇ ਚਾਹ ਚੂਹ ਨਹੀਂ ਪੀ ਲਈ ਆਪਾਂ। ਹੁਣ ਅਜੂਨੀ ਉੱਠੂਗੀ, ਫਿਰ ਬਣਾਵਾਂਗੇ ਥੋੜ੍ਹੀ ਜਿਹੀ ਘੁੱਟ ਕੁ। ਤੇ ਚਲੋ ਜੀ, ਹੁਣ ਕਰਦੇ ਹਾਂ ਸਟਾਰਟ ਸਬਜ਼ੀ। ਤੇ ਕਿਵੇਂ ਰਿਹਾ ਜੀ ਸਾਰਿਆਂ ਦਾ ਸੰਡੇ ਦਾ ਦਿਨ? ਆਪਾਂ ਤਾਂ ਅੱਜ ਨਾ ਕਿਤੇ ਨਹੀਂ ਗਏ ਆਏ ਹੈਗੇ, ਕਿਉਂਕਿ ਵੈਸੇ ਤਾਂ ਆਪਾਂ ਡੇਲੀ ਕਿਤੇ ਵੀ ਨਹੀਂ ਜਾਂਦੇ ਹੈਗੇ, ਪਰ ਇਹਦੇ ਨਾਨਕੇ ਤੋਂ ਹੋ ਕੇ ਆਪਾਂ ਕਿਤੇ ਵੀ ਨਹੀਂ ਕਦੇ ਗਏ ਹੈਗੇ। ਤੇ ਅੱਠ ਦਿਨ ਹੋ ਗਏ ਸਾਨੂੰ ਆਇਆਂ ਨੂੰ। ਇੱਕ ਦਿਨ ਗਏ ਸੀ ਅਸੀਂ ਰਾਏਕੋਟ ਗਏ ਸੀ ਮੱਥਾ ਟੇਕਣ ਲਈ, ਭਾਬੀ ਨੂੰ ਘੁਮਾਉਣ ਲਈ। ਭਾਬੀ ਚਲੇ ਗਏ ਨੇ ਤੇ ਉਹ ਆਪਣੇ ਪਿੰਡ ਕੱਲ੍ਹ ਦੀ ਉਹਨਾਂ ਦੀ ਫਲਾਈਟ ਸੀ, ਉਹ ਵਾਪਸ ਚਲੇ ਗਏ ਨੇ। ਤੇ ਅਸੀਂ ਜੀ ਅੱਜ ਸੌਂ ਗਏ, ਸਾਰਾ ਦਿਨ ਲੰਘਾ ਲਿਆ, ਬਸ ਦਿਨ ਨੂੰ ਲੰਘੀ ਜਾਂਦੇ ਹਾਂ ਬਸ। ਇਹ ਜੂਨੀ ਨੇ ਤਾਂ ਬਹੁਤ ਇੰਜੋਏ ਕੀਤਾ ਆਪਣਾ, ਖੇਡਦੀ ਮਲਦੀ ਰਹੀ। ਮੈਂ ਅੱਜ ਤੇ ਇੱਕ ਮੰਜਾ ਧੋਤਾ ਸੀਗਾ ਤੇ ਇੱਕ ਮੈਂ ਹੋਰ ਜੀ ਬਾਹਰੋਂ ਕਾਫੀ ਜ਼ਿਆਦਾ ਕੰਮ ਜਿਹੜੇ ਹੈਗੇ ਸੀ ਮੈਂ ਨਿਬੇੜ ਲਏ ਦਿੱਤੇ। ਇੰਨਾ ਕਿ ਸਵਾ ਕੁ ਨੌ ਵਜੇ ਮੈਂ ਵਿਹਲੀ ਹੋ ਗਈ ਸੀ, ਕਿਉਂਕਿ ਅੱਜ ਮੈਂ ਸਦੇਹਾ ਉੱਠ ਖੜ੍ਹੀ ਹੋਈ ਸੀ, ਤਾਂ ਕਰਕੇ ਮੈਂ ਕਿਹਾ ਚਲ ਅੱਜ ਕਿਹੜਾ ਜੂਨੀ ਨੇ ਸਕੂਲ ਜਾਣਾ, ਦੁਪਹਿਰੇ ਸੌਂ ਜਾਂਗੀ। ਤੇ ਦੁਪਹਿਰੇ ਪੈ ਗਈ ਸੀ, ਕਿਉਂਕਿ ਅੱਗੇ ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ ਦੁਪਹਿਰੇ, ਕਿਉਂਕਿ ਅਜੂਨੀ ਨੇ ਆਉਣਾ ਹੁੰਦਾ ਹੈ ਸਕੂਲੋਂ, ਤਾਂ ਕਰਕੇ ਫਿਰ ਮੈਨੂੰ ਹੁੰਦਾ ਆ ਕਿ ਕਦੋਂ ਆਈ ਕਦੋਂ ਆਈ, ਤਾਂ ਕਰਕੇ ਫਿਰ ਮੈਂ ਸੌਂਦੀ ਨਹੀਂ ਹੁੰਦੀ। ਤੇ ਜੀ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਲਿਆਓ ਜੀ, ਆਪਾਂ ਉੱਠਦੇ ਹਾਂ ਹੁਣ। ਅਜੂਨੀ ਸੁੱਤੀ ਪਈ ਹੈ। ਅੱਜ ਅਸੀਂ ਬਰਾਂਡੇ 'ਚ ਹੀ ਸੌਂ ਗਏ, ਹਵਾ ਠੰਡੀ ਸੀਗੀ ਪੱਖੇ ਦੀ, ਤਾਂ ਕਰਕੇ ਏਸੀ ਦੁਪਹਿਰੇ ਚਲਾਇਆ ਨਹੀਂ ਅੱਜ। ਅੱਗੇ ਦੁਪਹਿਰੇ ਚਲਾ ਕੇ ਪੈ ਜਾਈਦਾ ਏਸੀ, ਅੱਜ ਚਲਾਇਆ ਆਪਾਂ ਕੋਈ ਨਹੀਂ ਏਸੀ। ਤੇ ਚਲੋ ਜੀ, ਹੁਣ ਕਰਦੇ ਹਾਂ ਸ਼ਾਮ ਦੇ ਕੰਮ ਧੰਦੇ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.